ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਊੜਾ,
ਊਰੈ ਉਪਮਾ ਤਾ ਕੀ ਕੀਜੈ ਜਾ ਕਾ ਅੰਤ ਨ ਪਾਇਆ।
ਐੜਾ,
ਆਇਰੈ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ।
ਈੜੀ,
ਤੀਵਰੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ।
ਸੱਸਾ,
ਸੱਸੈ ਸੋਇ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ।
ਹਾਹਾ,
ਹਾਹੇ ਹੋਰ ਨ ਕੋਈ ਦਾਤਾ ਜੀ, ਉਪਾਏ ਜਿਨ ਰਿਜਕ ਦੀਆ।
ਕੱਕਾ,
ਕੱਕੇ ਕੇਸ ਕੁੰਡਰ ਜਬ ਹੁਏ, ਬਿਨ ਸਾਬੂਨੇ ਉਜਲਿਆ।
ਖੱਖਾ,
ਖੱਖੇ ਖੁੰਦ ਕਾਲ ਸ਼ਾਹ ਆਲਮ, ਕਰ ਖਰੀਦ ਜਿਨ ਖਰਚ ਦੀਆਂ।
ਗੱਗਾ,
ਗੱਗੇ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਭਇਆ।
ਘੱਗਾ,
ਘੱਗਾ ਕਾਲ ਘੱਗੇ ਕਾਲ ਸੇਵਕ ਜੈ ਘਾਲੈ, ਸ਼ਬਦ ਗੁਰੂ ਕਾ ਲਾਗ ਰਹੇ।
ਊਆ,
ਅਯੋ ਉਂਗਾ ਸਭ ਜਗ ਆਇਆ, ਕਾਖੈ ਕੰਗਾ ਕਾਲ ਭਇਆ।
ਚੱਚਾ,
ਚੱਚੇ ਚਾਰ ਵੇਦ ਜਿਨ ਸਾਜੇ, ਚਾਰੇ ਖਾਨੀ ਚਾਰ ਜੁਗਾ।
ਛੱਛਾ,
ਛੱਛੇ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ।
ਜੱਜਾ,
ਜੱਜੇ ਜਾਣ ਮੰਗਤ ਜਨ ਜਾਜੇ, ਲੱਖ ਚੌਰਾਸੀ ਭੀਖ ਪਵਿਆ।
ਝੱਝਾ,
ਝੱਜੇ ਝੂਰ ਮਰੋਕਿਆ ਪ੍ਰਾਣੀ, ਜੋ ਕਿਛ ਦੇਣਾ ਸੋ ਦੇ ਰਹਿਆ।
ਞਈਆ,
ਨੰਨ੍ਹੇ ਨਦਰ ਕਰੇ ਜਾਂ ਦੇਖਾਂ, ਦੂਜਾ ਕੋਈ ਨਹੀਂ।
ਟੈਂਕਾ,
ਟੱਟੇ ਟੰਚ ਕਰੋਕਿਆ ਪ੍ਰਾਣੀ, ਘਰੀ ਕੇ ਮੋਹਤ ਕੇ ਉਠ ਚੱਲਣਾ।
ਠੱਠਾ,
ਠੱਠੇ ਠਾਂਡ ਵਰਤੀ ਤਿਨ ਅੰਤਰ, ਹਰ ਚਰਨੀ ਜਿਨ ਕਾ ਚਿਤ ਲਾਗਾ।
ਡੱਡਾ,
ਡੱਡੇ ਡੰਫ ਕਰੋਕਿਆ ਪ੍ਰਾਣੀ, ਜੋ ਕਿਛ ਹੋਆ ਸੋ ਸਭ ਚੱਲਣਾ।
ਢੱਡਾ,
ਢੱਡੇ ਢਾਅ ਉਸਾਰੇ ਆਪੇ, ਜੋ ਤਿਸ ਭਾਵੈ ਤਿਵੈ ਕਰੇ।
ਨਾਣਾ,
ਨਾਣੇ ਰਵਤ ਰਹੇ ਘਟ ਅੰਤਰ, ਹਰ ਗੁਣ ਗਾਵੇ ਸੋਈ।
ਤੱਤਾ,
ਤੱਤੇ ਤਾਰੂ ਭਵਜਲ ਹੋਆ, ਤਾਕਾ ਅੰਤ ਨ ਪਾਇਆ।
ਥੱਥਾ,
ਥੱਥੇ ਥਾਨ ਥਨੰਤਰ ਸੋਈ, ਜਾ ਕਾ ਕੀਆ ਸਭ ਹੋਆ।
ਦੱਦਾ,
ਦੱਦੇ ਦੋਸ ਨ ਦੇਉ ਕਿਸੇ, ਦੋਸ ਕਰਮਾ ਆਪਣਿਆ।
ਧੱਦਾ,
ਧੱਦੇ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ।
ਨੰਨਾ,
ਨੰਨੇ ਨਾ ਭੋਗ ਨਿਤ ਭੋਗੇ, ਨਾ ਢੀਠਾ ਨਾ ਸੰਮਲਿਆ।
ਪੱਪਾ,
ਪੱਪੇ ਪਾਤਸ਼ਾਹ ਪਰਮੇਸ਼ਰ, ਵੇਖਣ ਕੋ ਪਰਪੰਚ ਕੀਆ।
ਫੱਫਾ,
ਫੱਫੇ ਫਾਹੀ ਸਭ ਜਗ ਫਾਸਾ, ਜਮ ਕੇ ਸੰਗਲ ਬੰਦ ਲਿਆ।
ਬੱਬਾ,
ਬੱਬੇ ਬਾਜੀ ਖੇਲਣ ਲਾਗਾ, ਚੋਪਰ ਕੀਤੇ ਚਾਰ ਜੁਗਾ।
ਭੱਬਾ,
ਭੱਬੇ ਫਾਸੇ ਫਲ ਪਾਵੇ, ਗੁਰ ਪ੍ਰਸਾਦੀ ਜਿਨ ਕੋ ਭਉ ਪਿਆ।
ਮੰਮਾ,
ਮੰਮੇ ਮੋਹ ਮਰਨ ਮਧਸੂਦਨ, ਮਰਨ ਭਇਆ ਤਬ ਚੇਤਵਿਆ।
ਯਈਆ,
ਯਈਏ ਜਨਮ ਨ ਹੋਵੀ ਕਦਹੀ, ਜੇਕਰ ਸੱਚ ਪਛਾਣੇ।
ਰਾਰਾ,
ਰਾਰੇ ਰਾਵ ਰਹਿਆ ਸਭ ਅੰਤਰ, ਚੇਤੇ ਕੀਏ ਜੰਤਾ।
ਲੱਲਾ,
ਲੱਲੇ ਲਾਏ ਧੰਦੇ ਜਿਨ ਛੋਡੀ, ਮਿੱਠਾ ਮਾਇਆ ਮੋਹ ਕੀਆ।
ਵਾਵਾ,
ਵਵੇ ਵਾਸੂਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ।
ਰਾੜਾ।
ਰਾਰੇ ਰਾਰ ਕਰੋਕਿਆ ਪ੍ਰਾਣੀ, ਤਿਸੇ ਧਿਆਵੇ ਜੇ ਅਮਰ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।